ਆ ਪਿੱਛੇ ਜੇ ਨਾ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਪਾਵਨ ਪਵਿੱਤਰ ਧਰਤੀ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਦੀ, ਉੱਥੇ ਨਾ ਪਿੱਛੇ ਜੇ ਪੱਚੀ ਸਾਲਾ ਸਨਮਾਨ ਸਮਾਰੋਹ ਕੀਤਾ ਗਿਆ ਸੀ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਨੂੰ ਸਨਮਾਨ ਕਰਨ ਦੇ ਸਬੰਧ ਵਿੱਚ। ਮੈਨੂੰ ਉਸ ਗੱਲ ਦੀ ਬਹੁਤ ਖੁਸ਼ੀ ਹੋਈ ਕਿ ਉਹਨਾਂ ਦੇ ਪੱਚੀ ਸਾਲ ਸੇਵਾ ਸੰਪੂਰਨ ਹੋਣ ਤੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਬੋਰਡ ਕੰਨੀਓਂ, ਮਹਾਂਪੁਰਖ ਬਾਬਾ ਨਰਿੰਦਰ ਸਿੰਘ ਤੇ ਬਲਵਿੰਦਰ ਸਿੰਘ ਜੀ ਕੰਨੀਓਂ, ਗੁਰਦੁਆਰਾ ਲੰਗਰ ਸਾਹਿਬ ਦੇ ਸਮੂਹ ਨੇਮੀ ਪ੍ਰੇਮੀ ਜਥੇਦਾਰਾਂ ਕੰਨੀਓਂ, ਸਮੂਹ ਸਿੱਖ ਸੰਸਥਾਵਾਂ ਕੰਨੀਓਂ, ਤਖਤਾਂ ਦੇ ਜਥੇਦਾਰਾਂ ਸਾਹਿਬਾਨਾਂ ਕੰਨੀਓਂ, ਜਿੰਨੀਆਂ ਟਕਸਾਲਾਂ, ਜਥੇਬੰਦੀਆਂ, ਗੁਰਦੁਆਰਾ ਸਾਹਿਬਾਂ ਦੀਆਂ ਪ੍ਰਬੰਧਕ ਕਮੇਟੀਆਂ, ਸਮੁੱਚੇ ਪੰਥ ਕੰਨੀਓਂ ਜਦੋਂ ਬਾਬਾ ਕੁਲਵੰਤ ਸਿੰਘ ਜੀ ਨੂੰ ਸਨਮਾਨ ਕੀਤਾ ਜਾ ਰਿਹਾ ਸੀ, ਮੈਂ ਕਿਸੇ ਪ੍ਰੇਮੀ ਸੱਜਣ ਦੇ ਘਰੇ ਬੈਠਾ ਲਾਈਵ ਟੀਵੀ ਤੇ ਦੇਖ ਰਿਹਾ ਸੀ। ਜਦੋਂ ਮਾਣ ਤੇ ਸਨਮਾਨ ਮਿਲ ਰਿਹਾ ਸੀ ਉਹਨਾਂ ਨੂੰ, ਉਹ ਆਪਣੇ ਆਪ ਨੂੰ ਬਹੁਤ ਨਿਮਾਣੇ ਜਾ ਰਹੇ ਸੀ, ਬਹੁਤ ਨਿਮਰਤਾ 'ਚ ਜਾ ਰਹੇ ਸੀ, ਸਿਰ ਝੁਕਾ ਰਹੇ ਸਨ, ਹੱਥ ਜੋੜ ਰਹੇ ਸਨ ਗੁਰੂ ਸਾਹਿਬ ਅੱਗੇ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਅੱਗੇ, ਸਮੂਹ ਸੰਸਥਾਵਾਂ ਅੱਗੇ, ਸਭਨਾਂ ਅੱਗੇ ਸਿਰ ਝੁਕਾ ਕਰਕੇ ਸਨਮਾਨ ਬਹੁਤ ਜ਼ਿਆਦਾ ਕਬੂਲ ਰਹੇ ਸਨ। ਉਹ ਆਪਣੇ ਆਪ ਨੂੰ ਅੰਦਰੋਂ ਗੁਰੂ ਨਾਲ ਜੁੜਨ ਦਾ ਯਤਨ ਕਰ ਰਹੇ ਸਨ ਵੀ ਧੰਨ ਸੱਚੇ ਪਾਤਸ਼ਾਹ, ਇਹ ਤੇਰੀ ਸੇਵਾ ਤੇ ਸਿਮਰਨ ਨੂੰ ਸਨਮਾਨ ਹੈ, ਤੇਰੀ ਸੇਵਾ ਤੇ ਸਿਮਰਨ ਨੂੰ ਇਹ ਸੰਜੋਗ ਹੈ, ਸਭ ਕੁਝ ਤੇਰੀ ਸੇਵਾ ਨੂੰ ਹੈ, ਸਭ ਕੁਝ ਗੁਰੂ ਸਾਹਿਬਾਨ ਨੂੰ ਹੈ, ਗੁਰੂ ਦੀ ਸੰਗਤ ਨੂੰ ਹੈ। ਪਰ ਹੈ ਉਹ ਵੀ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਥਾਨ ਹੈ, ਤਖਤ ਹੈ ਕੌਮ ਦਾ। ਇਸੇ ਤਰ੍ਹਾਂ ਮੈਂ ਮਾਣ ਮਹਿਸੂਸ ਕਰਦਾ ਜੋ ਤਖਤ ਦੇ ਉੱਤੇ ਮੈਸੇਜ ਦਿੱਤਾ ਗਿਆ, ਜਿੱਥੇ ਵੀ ਕਿਤੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ ਜਿੱਥੇ ਵੀ ਕਿਤੇ ਗੁਰੂ ਦੇ ਸਥਾਨ ਹਨ, ਗੁਰੂ ਦੇ ਸੇਵਾਦਾਰ ਜਿੱਥੇ ਵੀ ਕੋਈ ਜਿਹੜਾ ਵੀ ਬੈਠਾ ਹੈ, ਉਹ ਤਖਤ ਸਾਹਿਬਾਨਾਂ ਵਾਂਗੂ ਸਨਮਾਨ ਮਿਲੇ। ਸੇਵਕ ਜਨਾਂ ਦੇ ਹੌਸਲੇ ਬੁਲੰਦ ਹੁੰਦੇ ਨੇ, ਸੇਵਕਾਂ ਨੂੰ ਸੇਵਾ ਕਰਨ ਦਾ ਚਾਅ, ਸ਼ੌਕ, ਜਨੂੰਨ, ਚਾਅ ਪੈਦਾ ਹੁੰਦਾ ਕਿ ਗੁਰੂ ਦੀ ਸੇਵਾ ਕਰਨੀ ਚਾਹੀਦੀ ਹੈ। ਤੇ ਜੇ ਹੋਵੇ ਅਸਥਾਨ ਗੁਰੂ ਦਸ਼ਮੇਸ਼ ਪਿਤਾ ਦਾ, ਕਿਤੇ ਹੋਰ ਅਸਥਾਨ ਵੀ ਹੋਵੇ, ਉੱਥੇ ਸੇਵਕ ਜਨਾਂ ਨੂੰ ਪੱਚੀ ਪੱਚੀ ਸਾਲਾਂ ਬਾਅਦ ਅਪਮਾਨਿਤ ਕੀਤਾ ਜਾਵੇ ਤੇ ਫਿਰ ਕਿਹਦੇ ਅੰਦਰ ਚਾਅ ਪੈਦਾ ਹੋਏਗਾ ਸੇਵਾ ਕਰਨ ਦਾ? ਜੋ ਹਜੂਰ ਸਾਹਿਬ ਤੋਂ ਮੈਸੇਜ ਮਹਾਂਪੁਰਖ ਸੰਤ ਬਾਬਾ ਨਰਿੰਦਰ ਸਿੰਘ ਤੇ ਬਲਵਿੰਦਰ ਸਿੰਘ ਜੀ ਹੋਣਾਂ ਨੇ ਦਿੱਤਾ, ਜੋ ਤਖਤ ਸਾਹਿਬਾਨਾਂ ਦੀ ਕਮੇਟੀ ਨੇ ਦਿੱਤਾ, ਜੋ ਮੈਨੇਜਮੈਂਟ ਕਮੇਟੀ ਨੇ ਮੈਸੇਜ ਦਿੱਤਾ, ਤਖਤ ਸਾਹਿਬ ਦਾ ਜਿਹੜਾ ਮੈਸੇਜ ਹੈ ਵਰਲਡ ਦੀ ਦੁਨੀਆ ਉੱਤੇ ਜਾਣਾ ਚਾਹੀਦਾ ਹੈ ਕਿ ਸੇਵਕ ਜਨਾਂ ਦਾ ਇੱਦਾਂ ਸਨਮਾਨ ਕਰੋ, ਸਤਿਕਾਰ ਦਿਓ। ਕਿਉਂਕਿ ਮੈਂ ਮਾਫੀ ਚਾਹੁੰਦਾ, ਬਹੁਤ ਸਾਰੇ ਸੱਜਣ ਗੁਰੂ ਘਰਾਂ ਦੇ ਵਿੱਚ ਆਪਣੇ ਆਪ ਨੂੰ ਸੇਵਾ ਕਰਕੇ ਆਪਣੇ ਆਪ ਦਾ ਉਹ ਜੀਵਨ ਸਵਾਰਨਾ ਚਾਹੁੰਦੇ ਨੇ, ਪਰ ਮੈਂ ਮਾਫੀ ਮੰਗ ਲੈਣੀ ਚਾਹੁੰਦਾ, ਪਰ ਕਈ ਵਾਰੀ ਤੇ ਇਸ ਤਰ੍ਹਾਂ ਦੀ ਦਸ਼ਾ ਸੇਵਕਾਂ ਦੀ ਬਣ ਜਾਂਦੀ, ਜਿਵੇਂ ਕਿ ਅਸੀਂ ਬਹੁਤ ਖੰਡਨ ਕਰਦੇ ਰਹਿੰਦੇ ਹਾਂ ਹਿੰਦੂ ਮਤ ਦਾ। ਰੋਡਾਂ ਦੇ ਉੱਤੇ, ਸੜਕਾਂ ਦੇ ਉੱਤੇ ਜਦੋਂ ਕੋਈ ਅਵਾਰਾ ਗਾਂ ਫਿਰਦੀ ਦੇਖਦੇ ਹਾਂ, ਅਸੀਂ ਆਪ ਮੁਹਾਰੇ ਕਹਿ ਦਿੰਦੇ ਹਾਂ ਕਿ ਹਿੰਦੂ ਮਤ ਵਿੱਚ ਗਊ ਮਾਤਾ ਕਿਹਾ ਜਾਂਦਾ ਹੈ, ਪਰ ਇਹ ਤੇ ਸੜਕਾਂ ਤੇ ਰੁਲਦੀਆਂ ਫਿਰਦੀਆਂ ਨੇ, ਇਹ ਸੜਕਾਂ ਤੇ ਹਾਦਸੇ ਕਰ ਰਹੀਆਂ ਨੇ। ਪਰ ਜੇ ਅਸੀਂ ਹਿੰਦੂ ਮਤ ਪ੍ਰਤੀ ਕਹਿ ਰਹੇ ਹਾਂ ਨਾ, ਕਿਤੇ ਆਪੋ ਆਪਣੇ ਮਨਾਂ 'ਚ ਵੀ ਝਾਤੀ ਮਾਰ ਕੇ ਦੇਖੀਏ ਕਿ ਸਾਡੀ ਕੌਮ ਦੇ ਵਿੱਚ ਵੀ ਸੇਵਾਦਾਰ, ਸੋਨੇ ਵਰਗੇ ਸੇਵਾਦਾਰ ਨੇ, ਜਿਹੜਾ ਆਪਣੇ ਆਪ ਨੂੰ ਗੁਰ ਸਥਾਨਾਂ ਦੀ ਸੇਵਾ ਸੰਭਾਲ ਕਰਨੀ ਚਾਹੁੰਦੇ ਨੇ, ਪਰ ਅਸੀਂ ਉਹਨਾਂ ਨੂੰ ਉਹਨਾਂ ਗਾਵਾਂ ਵਾਂਗਰਾਂ ਲਾਵਾਰਸ ਕਰਕੇ ਵੇਖਣਾ ਚਾਹੁੰਦੇ ਹਾਂ। ਸਾਡੇ ਸਿੱਖ ਪੰਥ ਕੌਮ ਦੇ ਵਿੱਚ ਨਾ ਕਾਰ ਸੇਵਾ ਦੀ ਸੰਪਰਤਾ ਦੇ ਵਿੱਚ ਦੋ ਬੀਬੀਆਂ ਹੋਈਆਂ ਨੇ, ਬੀਬੀ ਭੂਆ ਮੇਲੋ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਗੁਰੂ ਪੰਥ ਦੇਸ਼ ਕੌਮ ਦੇ ਲੇਖੇ ਲਾਇਆ, ਕਾਰ ਸੇਵਾ ਦੀ ਸੰਪਰਤਾ ਦੇ ਸਾਧੂ ਮਹਾਂਪੁਰਖ ਬਾਬਾ ਜੀਵਨ ਸਿੰਘ ਤੇ ਬਾਬਾ ਦਲੀਪ ਸਿੰਘ ਦੇ ਨਾਲ ਰਲ ਕੇ ਉਹਨਾਂ ਨੇ ਜਿੱਥੇ ਮਨੁੱਖਤਾ ਦੇ ਨਾਲ ਹੋਕਾ ਦਿੱਤਾ, ਤੇ ਜਿਹੜੀ ਭੂਆ ਮੇਲੋ ਸੀ ਉਹਨੇ ਡਾਂਗ ਫੜ ਕੇ ਤੇ ਮਰਦਾਂ ਨੂੰ ਸੇਵਾ ਦੇ ਵਿੱਚ ਹਿੱਸਾ ਪਾਇਆ, ਆਪਣੀ ਸਾਰੀ ਜਾਇਦਾਦ ਜ਼ਮੀਨ ਵੀ ਗੁਰੂ ਦੇ ਲੇਖੇ ਲਾਈ। ਉਹਨਾਂ ਦੇ ਨਾਲ ਇੱਕ ਮਾਸੀ ਬੱਸੋ ਜੀ ਸਨ, ਜੋ ਕਿ ਉਹਨਾਂ ਨੇ ਵੀ ਇਸੇ ਤਰ੍ਹਾਂ ਸੇਵਾ ਕੀਤੀ। ਉਹਨਾਂ ਦੇ ਚਾਰ ਭਰਾ ਨੇ, ਚੌਵਾਂ ਭਰਾਵਾਂ ਕੋਲੇ ਚਾਰ ਸੌ ਕਿੱਲਾ ਜ਼ਮੀਨ ਹੈ, ਚੱਕ ਮਹਿਰਾਜ ਕਾ ਪਿੰਡ ਹੈ ਗੰਗਾ ਨਗਰ ਦੇ ਨੇੜੇ। ਉਹ ਵਿਆਹੇ ਹੋਏ ਸਨ ਬੀਬੀ ਜੀ ਮਾਸੀ ਬੱਸੋ ਜੀ, ਸ਼ਾਹਪੀਣੀ ਪਿੰਡ ਹੈ ਰਾਜਸਥਾਨ ਚ ਗੰਗਾ ਨਗਰ ਦੇ ਨੇੜੇ। ਉਸ ਨਗਰ ਦਾ ਇੱਕ ਜਥੇਦਾਰ ਮਹਾਂਪੁਰਖਾਂ ਨਾਲ ਬਹੁਤ ਵੱਡਾ ਸੰਯੋਗ ਕਰਦਾ, ਪੰਜ ਚਾਰ ਹਜ਼ਾਰ ਬੋਰੀ ਉਗਰਾਹੀ ਕਰਦਾ ਹੋਣਾ ਸ਼ਾਹਪੀਣੀ ਪਿੰਡ ਤੋਂ। ਉਹਨਾਂ ਦੇ ਘਰ ਵਿੱਚ ਹੀ ਬੀਬੀ ਬੱਸੋ ਜੀ ਵਿਆਹੇ ਹੋਏ ਸਨ, ਉਹਨਾਂ ਦੇ ਘਰਾਂ 'ਚ ਹੀ। ਤੇ ਬੀਬੀ ਬੱਸੋ ਜੀ ਦਾ ਜਿਹੜਾ ਪਿੱਛੇ ਪਰਿਵਾਰ ਹੈ, ਪੇਕਾ ਪਰਿਵਾਰ, ਉਹਦੇ ਚਾਰ ਭਰਾ ਨੇ, ਚੌਵਾਂ ਭਰਾਵਾਂ ਕੋਲੇ ਚਾਰ ਸੌ ਕਿੱਲਾ ਜ਼ਮੀਨ ਹੈ, ਗੁਰਸਿੱਖ ਪਰਿਵਾਰ ਹੈ, ਬਹੁਤ ਵੱਡੀ ਬਖਸ਼ਿਸ਼ ਹੈ ਉਸ ਪਿੱਛੇ ਪੇਕਾ ਪਰਿਵਾਰ ਤੇ। ਮਹਿਰਾਜ ਪਿੰਡ ਹੈ ਚੱਕ ਮਹਿਰਾਜ ਕਾ, ਉੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਛੇਵੇਂ ਪਾਤਸ਼ਾਹ ਦੀ ਬਹੁਤ ਵੱਡੀ ਉਸ ਨਗਰ ਦੇ ਉੱਤੇ ਬਖਸ਼ਿਸ਼ ਹੈ ਤੇ ਬੜੀ ਉਹਨਾਂ ਨੇ ਮਹਾਰਾਜ ਮਹਾਰਾਜ ਛੇਵੇਂ ਪਾਤਸ਼ਾਹ ਦੀ ਸੇਵਾ ਲੁੱਟੀ, ਬੜੀ ਬਖਸ਼ਿਸ਼ ਕੀਤੀ, ਇਤਿਹਾਸਕ ਨਗਰ ਹੈ, ਇਸ ਕਰਕੇ ਉਸ ਨਗਰ ਨੂੰ ਬਹੁਤ ਮਾਨ ਸਨਮਾਨ ਹੈ। ਉਹ ਦੋਨੋਂ ਬੀਬੀਆਂ ਦਾ ਹੀਰਾ ਬਾਗ ਮਹਾਂਪੁਰਖ ਬਾਬਾ ਅਮਰੀਕ ਸਿੰਘ ਜੀ ਦੇ ਡੇਰੇ 'ਚ ਐਕਸੀਡੈਂਟ ਹੋ ਗਿਆ ਸੀ। ਉਹਨਾਂ ਦੋਨਾਂ ਬੀਬੀਆਂ ਦਾ ਇਕੱਠੀਆਂ ਦਾ ਸੰਸਕਾਰ ਕੀਤਾ ਗਿਆ ਤੇ ਉਹਨਾਂ ਦੇ ਸੰਸਕਾਰ ਦੇ ਉੱਤੇ ਸਿੱਖ ਪੰਥ ਦੀਆਂ ਮਹਾਨ ਹਸਤੀਆਂ, ਕਾਰ ਸੇਵਾ ਦੀ ਸੰਪਰਤਾ ਦੇ ਸਾਧੂ ਜਨ ਮਹਾਂਪੁਰਖ ਬਾਬਾ ਸ਼ੀਸ਼ਾ ਸਿੰਘ ਜੀ, ਬਾਬਾ ਚਰਨ ਸਿੰਘ ਜੀ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ ਮਹਾਂਪੁਰਖ, ਬਾਬਾ ਹਜ਼ਾਰਾ ਸਿੰਘ ਜੀ ਗੁਰੂ ਕੇ ਬਾਗ ਵਾਲੇ ਮਹਾਂਪੁਰਖ, ਸਾਰੇ ਸੰਪਰਦਾ ਦੇ ਸਾਧੂ ਜਨਾਂ ਨੇ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕੀਤਾ। ਤੇ ਜਿਹੜੀ ਬੀਬੀ ਬੱਸੋ ਜੀ ਏ, ਉਹਨਾਂ ਦੇ ਜਿਹੜੇ ਭਾਣਜੇ ਨੇ, ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਤੇ ਕਿਰਪਾ ਦਾ ਸਦਕਾ ਸਮਾਜਿਕ ਤੌਰ ਤੇ ਏਡੇ ਵੱਡੇ ਐਜੂਕੇਟਡ, ਪੜ੍ਹ ਲਿਖ ਕਰਕੇ ਬਹੁਤ ਉੱਚ ਅਹੁਦੇ ਤੇ ਪਹੁੰਚੇ ਹੋਏ ਨੇ ਸਰਦਾਰ ਇਕਬਾਲ ਸਿੰਘ ਜੀ ਚਹਿਲ ਸਾਹਿਬ, ਜੋ ਔਨ ਡਿਊਟੀ ਹਨ। ਬਹੁਤ ਵੱਡੀ ਭਾਰਤ ਦੇਸ਼ 'ਚ ਪੋਸਟ ਹੈ ਉਹਨਾਂ ਕੋਲੇ, ਜਿਨ੍ਹਾਂ ਦੇ ਸਹੁਰਾ ਸਾਹਿਬ ਜਥੇਦਾਰ ਸੰਤਾ ਸਿੰਘ ਜੀ ਉਮੈਦਪੁਰੀ, ਜੋ ਚੀਫ ਸੈਕਟਰੀ ਅਜੀਤ ਸਿੰਘ ਜੀ ਚੱਠਾ ਰਹਿ ਚੁੱਕੇ, ਉਹਨਾਂ ਨਾਲ ਜਥੇਦਾਰ ਸੰਤਾ ਸਿੰਘ ਜੀ ਦਾ ਸੰਬੰਧ ਰਿਹਾ। ਤੇ ਜਿਹੜਾ ਉਹਨਾਂ ਦਾ ਸੰਤਾ ਸਿੰਘ ਜੀ ਦਾ ਬੇਟਾ ਹੈ ਜਸਕਰਨ ਸਿੰਘ, ਉਹ ਚਹਿਲ ਸਾਹਿਬ ਦੇ ਘਰ ਪਰਿਵਾਰ 'ਚ ਗਿਆ ਹੋਇਆ, ਜਾਣਦਾ ਮਿਲਦਾ ਗਿਲਦਾ ਹੈ। ਸੋ ਕਹਿਣ ਤੋਂ ਭਾਵ ਇਸ ਕਰਕੇ ਸੇਵਾ ਨੂੰ ਸਤਿਕਾਰ ਦਿੰਦੇ ਨੇ, ਨਿੱਜੀ ਤੌਰ ਤੇ ਪਰਿਵਾਰਾਂ ਦੀ ਤਰ੍ਹਾਂ ਸੰਗਤਾਂ ਦੇ ਵਿੱਚ ਐਸੇ ਮੈਂਬਰਾਂ ਨੂੰ ਉਹ ਜਾਣਦੇ ਨੇ ਜਿਨ੍ਹਾਂ ਨੇ ਸਾਰਾ ਜੀਵਨ ਕਾਰ ਸੇਵਾ ਦੇ ਲੇਖੇ ਲਾਇਆ। ਬਹੁਤ ਸਾਰੇ ਸੰਸਾਰ ਦੇ ਵਿੱਚ ਸਮਾਜ 'ਚ ਇਹ ਖਿਆਲਾਤ ਰਹਿੰਦੇ ਨੇ, ਉਹ ਸੋਚ ਰਹਿੰਦੀ ਏ ਵੀ ਸ਼ਾਇਦ ਜਿਨ੍ਹਾਂ ਨੇ ਸੇਵਾਵਾਂ ਕਰ ਰਹੇ ਕਰ ਰਹੇ ਨੇ ਜਾਂ ਗੁਰੂ ਘਰਾਂ 'ਚ ਰਹਿ ਰਹੇ ਨੇ, ਕੁੜਤੀਆਂ ਪਾ ਰਹੇ ਨੇ, ਗਜਾ ਕਰ ਰਹੇ ਨੇ, ਦਰ ਦਰ ਤੇ ਗਜਾ ਮੰਗ ਰਹੇ ਨੇ, ਉਗਰਾਹੀਆਂ ਕਰ ਰਹੇ ਨੇ, ਸ਼ਾਇਦ ਹੋ ਸਕਦਾ ਵੀ ਇਹ ਮਜਬੂਰੀਆਂ ਨਾਲ ਆਏ ਹੋਣਗੇ। ਪਰ ਨਹੀਂ ਗੁਰਮੁਖ ਪਿਆਰਿਓ, ਮੈਂ ਬੇਨਤੀ ਕਰਾਂਗਾ, ਚਾਅ, ਸ਼ੌਕ, ਜਨੂਨ ਨਾਲ ਸੇਵਾ ਕਰਦੇ ਨੇ, ਨਾ ਕਿ ਮਜਬੂਰੀ ਨਾਲ ਕਰਦੇ ਨੇ। ਪਰ ਬਹੁਤ ਸਾਰੇ ਸੱਜਣਾਂ ਦੇ ਜ਼ਿਹਨ 'ਚ ਇਹ ਗੱਲ ਹੁੰਦੀ ਕਿ ਸ਼ਾਇਦ ਇਹ ਮਜਬੂਰੀਆਂ ਨਾਲ ਸੇਵਾ ਕਰਦੇ ਨੇ। ਮਜਬੂਰੀਆਂ ਨਾਲ ਨਹੀਂ ਕਰਦੇ, ਇਹ ਗੁਰੂ ਦੀ ਕਿਰਪਾ ਨਾਲ ਸੇਵਾ ਕਰਦੇ ਨੇ। ਗੁਰੂ ਦੀ ਕਿਰਪਾ ਤੋਂ ਬਿਨਾਂ ਸੇਵਾ ਹੋ ਨਹੀਂ ਸਕਦੀ। ਸਤਿਗੁਰ ਰਹਿਮਤ ਕਰਨ, ਇਸੇ ਤਰ੍ਹਾਂ ਸੇਵਾਵਾਂ ਲੈਣ। ਮੈਂ ਬੇਨਤੀ ਸੰਗਤ ਨੂੰ ਅਕਸਰ ਕਰਦਾ ਰਹਿੰਦਾ ਹੁੰਨਾ ਕਿ ਤੁਸੀਂ ਐਸਾ ਜੀਵਨ ਅਪਣਾਓ ਤੇ ਤਾਂ ਕਰਕੇ ਹੀ ਦੁਨੀਆ ਤੇ ਕੋਈ ਕਿਸੇ ਨੂੰ ਚੰਗਾ ਆਖੇ, ਕੋਈ ਮਾੜਾ ਆਖੇ, ਇਸ ਗੱਲ ਨੂੰ ਨਾ ਵੇਖੋ। ਪਰ ਜਦੋਂ ਗੁਰੂ ਕੀ ਹਜ਼ੂਰੀ 'ਚ ਗੁਰੂ ਨਾਨਕ ਦੀ ਸੰਗਤ ਇਹ ਸਨਮਾਨ ਦੇ ਕਰਕੇ, ਗੁਰੂ ਨਾਨਕ ਦੀ ਸੰਗਤ ਗੁਰੂ ਦੇ ਸੇਵਕਾਂ ਨੂੰ, ਸਿੱਖਾਂ ਨੂੰ ਜਦੋਂ ਸਨਮਾਨ ਬਖਸ਼ਦੀ ਹੈ ਨਾ, ਜਦੋਂ ਕਿਹਾ ਜਾਂਦਾ ਗੁਰੂ ਕੀ ਹਜ਼ੂਰੀ 'ਚ ਅਰਦਾਸ ਵਿੱਚ ਪਹਿਰਾ ਵਰਤਿਆ ਜਾਂਦਾ ਹੈ ਕਿ ਜਿਨ੍ਹਾਂ ਨੇ ਗੁਰੂ ਘਰਾਂ ਦੀ ਸੇਵਾ ਸੰਭਾਲ ਹਿੱਤ ਕੁਰਬਾਨੀਆਂ ਕੀਤੀਆਂ, ਤਿੰਨਾਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਹ ਇਸ ਕਰਕੇ ਬੋਲਿਆ ਜਾਂਦਾ ਹੈ ਕਿ ਜਿਨ੍ਹਾਂ ਨੇ ਗੁਰੂ ਘਰਾਂ ਦੇ ਹਿੱਤ ਲਈ ਸੇਵਾ ਸੰਭਾਲ ਦੇ ਲਈ ਜੀਵਨ ਲਾਇਆ ਹੈ। ਮੇਰੀ ਅਕਸਰ ਬੇਨਤੀ ਰਹਿੰਦੀ ਹੈ ਕਿ ਇਹ ਜਿਹੜਾ ਮਾਰਗ ਹੈ, ਇਹ ਚਾਅ ਤੇ ਸ਼ੌਕ ਤੇ ਜਨੂੰਨ ਦਾ ਮਾਰਗ ਹੈ। ਸਾਡੇ ਅੰਦਰ ਜਨੂੰਨ ਤੇ ਚਾਅ ਪੈਦਾ ਹੋਣਾ ਚਾਹੀਦਾ, ਤਾਂ ਹੀ ਗੁਰੂ ਘਰਾਂ ਦੀਆਂ ਸੇਵਾ ਸੰਭਾਲਾਂ ਹੋਣਗੀਆਂ, ਹਸਪੀਟਲ ਬਣਨਗੇ, ਕਾਲਜ ਬਣਨਗੇ, ਤਾਂ ਹੀ ਸੇਵਾਵਾਂ ਚੱਲਣਗੀਆਂ। ਜਦੋਂ ਅਸੀਂ, ਮੈਂ ਮਾਫੀ ਮੰਗ ਲੈਣੀ ਚਾਹੁੰਦਾ, ਜੋ ਮੈਂ ਆਪਣੀ ਜ਼ਿੰਦਗੀ 'ਚ ਸੰਸਾਰ ਦੇ ਵਿੱਚ ਦੁਨੀਆਦਾਰੀ ਦੇ ਰੰਗ ਵੇਖੇ, ਮੈਂ ਕਹਿੰਦਾ ਨਾ ਧੰਦੇ ਦੀ ਦੁਨੀਆ ਵੀ ਹੈਗੀ, ਧਰਮ ਦੀ ਦੁਨੀਆ ਵੀ ਹੈਗੀ, ਬੇਸ਼ਰਮਾਂ ਦੀ ਵੀ ਦੁਨੀਆ ਹੈਗੀ, ਕਿਉਂਕਿ ਦੁਨੀਆ ਹੈ ਜਿਸ ਤਰ੍ਹਾਂ ਦੀ ਬੰਦਾ ਜ਼ਿੰਦਗੀ ਜਿਉਣੀ ਲੋਚਦਾ, ਉਹਦੀ ਉਹੋ ਜਿਹੀ ਦੁਨੀਆ ਉਹਨੂੰ ਮਿਲ ਜਾਂਦੀ, ਉਹਦੀ ਉਹੋ ਜਿਹੀ ਦੁਨੀਆ ਬਣ ਜਾਂਦੀ ਏ, ਉਹ ਉਹੋ ਜਿਹੀ ਦੁਨੀਆ 'ਚ ਆਪਣਾ ਜੀਵਨ ਜਿਹੜਾ ਸਾਰਾ ਇਸੇ ਤਰ੍ਹਾਂ ਲਾ ਜਾਂਦਾ। ਸੋ ਮੇਰੀ ਬੇਨਤੀ ਹੈ, ਸੇਵਾ ਤੇ ਸਿਮਰਨ ਵਾਲਾ ਜੀਵਨ ਬਣਾਈਏ, ਗੁਰੂ ਨਾਲ ਜੁੜੀਏ, ਕਥਾ ਕੀਰਤਨ ਕਰੀਏ, ਸੁਣੀਏ ਸੁਣਾਈਏ, ਰੱਬ ਦੀ ਗੱਲ ਕਰੀਏ, ਕਰਾਈਏ, ਸੁਣੀਏ। ਇਹ ਜਿਹੜਾ ਜੀਵਨ ਹੈ, ਮਨੁੱਖਾ ਜੀਵਨ ਮਿਲਿਆ ਹੈ, ਇਸ ਪੰਜ ਭੂਤਕ ਸਰੀਰ ਨੇ ਕਿਤੇ ਨਾ ਕਿਤੇ ਤੇ ਭਾਂਡੇ ਨੇ ਫੁੱਟ ਜਾਣਾ, ਇਹਨੇ ਚਲੇ ਜਾਣਾ। ਪਰ ਜੇ ਅਸੀਂ ਚੰਗਾ ਜੀਵਨ ਬਣਾ ਲਵਾਂਗੇ ਤਾਂ ਹੀ ਤਾਂ ਫਿਰ ਗੁਰਬਾਣੀ 'ਚ ਪੰਕਤੀ ਪੜ੍ਹੀ ਜਾਂਦੀ ਹੈ ਨਾ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।